ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਵਰਗੀ ਰਾਜਮਾਤਾ Mahinder Kaur ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ। ਜੋ ਇਨਸਾਨ ਇਸ ਦੁਨੀਆ ਚ ਆਉਂਦਾ, ਉਹਨੇ ਜਾਣਾ ਹੀ ਹੁੰਦਾ ਹੈ। ਕੋਈ ਇਨਸਾਨ ਜਦੋਂ ਦੁਨੀਆ ਚ ਆਉਂਦੇ ਹੈ, ਮਿਹਨਤ ਕਰਦੇ ਹੈ, ਨਾਂ ਕਮਾਉਂਦੇ ਹੈ, ਪਿਆਰ ਕਮਾਉਂਦੇ ਹੈ, ਸੇਵਾ ਕਰਦੇ ਹੈ, ਉਹਨਾਂ ਨੂੰ ਜਦੋਂ ਚਲੇ ਜਾਂਦੇ ਆ ਉਹ ਅਮਰ ਹੋ ਜਾਂਦੇ ਆ ਸਦਾ। ਪੂਰੀ ਲਾਈਫ ਉਹਨਾਂ ਬਾਅਦ ਵੀ ਲੋਕੀ ਉਹਨਾਂ ਨੂੰ ਯਾਦ ਰੱਖਦੇ ਆ। ਕੋਈ ਇਨਸਾਨ ਇੱਥੇ ਆਉਂਦੇ ਆ, ਆ ਕੇ ਚਲੇ ਜਾਂਦੇ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਕੋਈ ਉਹਨਾਂ ਨੂੰ ਯਾਦ ਨਹੀਂ ਕਰਦਾ। ਰਾਜਮਾਤਾ Mahinder Kaur ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਬੜੀ ਸੇਵਾ ਕੀਤੀ, ਇੰਨਾ ਪਿਆਰ ਦਿੱਤਾ ਆਪਣੇ ਲੋਕਾਂ ਨੂੰ। ਵੱਡੀ ਗੱਲ ਹੈ, ਜਦੋਂ ਦੇਸ਼ ਆਜ਼ਾਦ ਹੋਇਆ, ਵੰਡਿਆ ਗਿਆ, ਬਹੁਤ ਲੋਕ ਪਾਕਿਸਤਾਨ ਤੋਂ ਇੱਥੇ ਆਏ, ਇੱਥੇ ਸ਼ਹਿਰ ਬਸੇ, ਇਲਾਕੇ 'ਚ ਬਸੇ। ਮਾਤਾ Mahinder Kaur ਜੀ ਨੇ ਉਹ ਸਾਰਿਆਂ ਨੂੰ ਆਪਣੀ ਮਾਂ ਵਾਂਗੂ ਪਿਆਰ ਦਿੱਤਾ, ਉਹਨਾਂ ਨੂੰ ਸੰਭਾਲਿਆ, ਉਹਨਾਂ ਨੂੰ ਪੈਰਾਂ ਤੇ ਖੜੇ ਕੀਤਾ, ਆਪਣੇ ਬੱਚਿਆਂ ਨਾਲੋਂ ਵੀ ਵੱਧ ਪਿਆਰ ਦਿੱਤਾ। ਮਾਤਾ ਜੀ ਦਾ ਜੀਵਨ ਦੇਖ ਲਓ, ਮੇਰੇ ਤੋਂ ਪਹਿਲੇ ਸਾਰਿਆਂ ਨੇ ਜ਼ਿਕਰ ਕੀਤਾ। ਇੱਕ ਇਹੋ ਜਿਹਾ ਜੀਵਨ, ਸੇਵਾ ਦਾ ਜੀਵਨ। ਤੇ ਮਾਵਾਂ, ਸਿਆਣੇ ਕਹਿੰਦੇ ਮਾਵਾਂ ਠੰਡੀਆਂ ਛਾਵਾਂ। ਮਾਂ ਹੀ ਹੈ ਜਿਹੜਾ ਇੱਕ ਪਰਿਵਾਰ ਨੂੰ ਇਕੱਠਾ ਰੱਖਦੀ ਹੈ। ਇੱਕ ਪਰਿਵਾਰ ਦੀ ਸਭ ਤੋਂ ਮਜ਼ਬੂਤ ਨੀਂਹ ਮਾਂ ਹੁੰਦੀ ਹੈ। ਜਿਹੜੇ ਇਨਸਾਨ ਆਪਣੀ ਮਾਂ ਨੂੰ ਖੋ ਲੈਂਦੇ ਹੈ, ਉਹਨਾਂ ਨੂੰ ਅਸਲੀ ਦਰਦ ਪਤਾ ਲੱਗਦਾ ਹੈ। ਜਦੋਂ ਮੇਰੇ ਮਾਤਾ ਜੀ ਪਰਮਾਤਮਾ ਕੋਲੇ ਚਲੇ ਗਏ, ਅੱਜ ਤੱਕ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਸਾਡੇ ਕਿਵੇਂ ਪਰਿਵਾਰ ਨੂੰ ਇਕੱਠੇ ਰੱਖਦੇ ਸੀ, ਰਿਸ਼ਤੇਦਾਰਾਂ ਨੂੰ ਇਕੱਠੇ ਰੱਖਦੇ ਸੀ, ਕਿਵੇਂ ਜਦੋਂ ਪਾਰਟੀ ਦੀ ਲੜਾਈ ਹੁੰਦੀ ਸੀ, ਕਿਵੇਂ ਪਾਰਟੀ ਦੇ ਵਿੱਚ ਵੀ ਸਹਿਯੋਗ ਦਿੰਦੇ ਸੀ ਤੇ ਕਿਵੇਂ ਪਰਿਵਾਰ ਨੂੰ ਤੇ ਸਾਰੇ ਸਾਰੇ ਨੂੰ ਪਿਆਰ ਦੇ ਕੇ ਉਹ ਇਕੱਠਾ ਰੱਖਦੇ ਸੀ। ਉਵੇਂ ਮਾਤਾ ਰਾਜਮਾਤਾ Mahinder Kaur ਜੀ ਸੀ। ਉਹਨਾਂ ਦੇ ਦੋ ਹੋਣਹਾਰ ਬੇਟੇ Captain Amarinder Singh ਜੀ, ਅੱਜ ਪੰਜਾਬ ਦੇ ਮੁੱਖ ਮੰਤਰੀ, ਕਿੰਨਾ ਮਾਣ ਹੈ ਉਹਨਾਂ ਨੂੰ। ਉਹਨਾਂ ਦੇ ਛੋਟੇ ਬੇਟੇ ਰਾਜਾ ਮਾਲਵਿੰਦਰ ਸਿੰਘ ਜੀ, ਮੈਂ ਉਹਨਾਂ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ, ਬੜੇ ਨੇਕ ਇਨਸਾਨ। ਕੈਪਟਨ ਸਾਹਿਬ ਨੇ, ਮਹਾਰਾਣੀ ਪਰਨੀਤ ਕੌਰ ਜੀ ਨੇ ਬੜੀ ਸੇਵਾ ਕੀਤੀ। ਇੰਨੀ ਉਮਰ ਹੋ ਗਈ ਪਰ ਸੇਵਾ ਬਹੁਤ ਜ਼ਿਆਦਾ ਕੀਤੀ। ਤੇ ਮੈਨੂੰ ਇੱਕ ਗੱਲ ਪਤਾ ਹੈ, ਲੋਕ ਦੱਸਦੇ ਵੀ ਹੈ ਕਿ ਕੈਪਟਨ ਸਾਹਿਬ ਨਾਲ ਆਪਣੇ ਮਾਤਾ ਜੀ ਦਾ ਬੜਾ ਪਿਆਰ ਸੀ।
ਕਿਸੇ ਦੀ ਗੱਲ ਮੋੜ ਸਕਦੇ ਸੀ, ਪਰ ਉਹਨਾਂ ਦੀ ਕਿਤੇ ਗੱਲ ਨਹੀਂ ਮੋੜੀ। ਇਹੋ ਜਿਹਾ ਪਿਆਰ ਸੀ। ਮੈਨੂੰ ਪਤਾ ਕਿੰਨਾ ਦੁੱਖ ਕੈਪਟਨ ਸਾਹਿਬ ਨੂੰ ਹੋਣਾ, ਕਿਉਂਕਿ ਮਾਵਾਂ ਜਾਣ ਨਾਲ ਜਿਹਦੀ ਮਾਂ ਜਾਂਦੀ ਹੈ ਉਹਨੂੰ ਦੁੱਖ ਦਾ ਪਤਾ ਹੁੰਦਾ ਹੈ। ਇਸ ਕਰਕੇ ਮੈਂ ਮੇਰੇ ਪਿਤਾ ਬਾਦਲ ਸਾਹਿਬ ਅੱਜ ਆਉਣੇ ਸੀ, ਥੋੜੀ ਸਿਹਤ ਢਿੱਲੀ ਸੀ, ਇਸ ਕਰਕੇ ਉਹ ਆ ਨਹੀਂ ਸਕੇ। ਮੈਂ ਮੇਰੇ ਪਿਤਾ ਬਾਦਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਤਰਫੋਂ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਤਰਫੋਂ, ਪੰਜਾਬ ਦੀ ਜਨਤਾ ਤਰਫੋਂ, ਸਾਰਿਆਂ ਤਰਫੋਂ ਸ਼ਰਧਾਂਜਲੀ ਭੇਟ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕੈਪਟਨ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੂੰ ਤਾਕਤ ਦੇਣ ਕਿ ਆਪ ਤੇ ਬਲ ਦੇਣ ਕਿ ਆ ਦੁੱਖ ਸਹਿ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।